ਮੰਮੀ ਕੀ ਕਰਨ ਡਏ ਜੇ?
ਕੁਛ ਨਹੀਂ, ਵਿਹਲੀ।
ਮੈਂ ਸਿਰ ਨੂੰ ਤੇਲ ਲਾਇਓ, ਮੈਂ ਨਹਾਉਣ ਲੱਗੀ ਤੇ ਸਿਰ ਬੜਾ ਪੀੜ ਕਰਨ ਡਿਆ ਸੀ।
ਲਿਆ ਲਾਵਾਂ, ਵੇਖੀ ਕਿੱਡਾ ਵਧੀਆ ਤੇਲ ਲਾਉਂਦੀ ਮੈਂ ਸਿਰ ਨੂੰ।
ਇੱਥੇ ਬਹਿ ਜੰਨੀ ਆ।
ਮੈਂ ਤੇਲ ਲਾਉਣਾ, ਤੈਨੂੰ ਅੱਗੇ ਨੀਂਦ ਆ ਜਾਣੀ ਵੇਖੀ।
ਹੁਣੇ ਤਾਂ ਮੈਂ ਸੁੱਤੀ ਉੱਠ ਕੇ ਆਈ ਆ।
ਤੇ ਫੇਰ ਨੀਂਦ ਆ ਜਾਣੀ ਵੇਖੀ ਤੂੰ, ਤੇਲ ਲਾ ਕੇ ਤੇਰੀਆਂ ਦੋ ਗੁੱਤਾਂ ਕਰ ਦੇਣੀਆਂ ਮੈਂ ਅੱਜ।
ਪਹਿਲਾਂ ਦੋ ਗੁੱਤਾਂ ਕਰਦੇ ਹੁੰਦੇ ਸੀ ਵਿਆਹ ਤੋਂ ਪਹਿਲਾਂ।
ਫੇਰ ਇਹਨਾਂ ਕਈ ਮੇਰੇ ਸਿਰ 'ਚ ਗੁੰਝਲਾਂ ਪੈ ਗਈਆਂ ਤੇਲ ਲੱਗ ਲੱਗ ਕੇ, ਤੇ ਵੱਟ ਵੀ ਵਾਲ ਐ ਹੋ ਜਾਣੇ।
ਪਹਿਲਾਂ ਮੇਰੇ ਮੰਮੀ ਲਾਉਂਦੇ ਹੁੰਦੇ ਸੀ ਤੇਲ, ਹੁਣ ਮੈਂ ਜਦੋਂ ਦਾ ਵਿਆਹ ਹੋਇਆ ਤੇਲ ਨਹੀਂ ਲਾਇਆ ਕਦੀ।
ਹੂੰ। ਤੂੰ ਲਵਾਉਂਦੀ ਨਹੀਂ ਆ ਤੇ ਆਪ ਕਹਿ ਦਿੰਦੀ ਵਾਲ ਸਿਲਕੀ ਰੱਖਣੇ ਮੈਂ। ਮੈਂ ਕਿੰਦਰ ਉਹਨਾਂ ਦੇ ਲਾਉਂਦੀ ਹੁੰਦੀ ਹਾਂ ਤੇਲ ਸਿਰ ਨੂੰ, ਉਹਨਾਂ ਕਹਿਣਾ ਲੈ ਮੰਮੀ ਨੇ ਸਾਡਾ ਸਿਰ ਹੀ ਨਵਾਤਾ ਹੀ ਤੇਲ ਲਾ ਕੇ।
ਤਾਂ ਹੀ ਉਹਨਾਂ ਦੇ ਵਾਲ ਇੰਨੇ ਲੰਮੇ, ਮੇਰੇ ਵਾਲ ਨਹੀਂ ਲੰਬੇ ਤਾਂ ਹੀ।
ਤੇਲ ਲਾਈਏ ਤੇ ਵਾਲ ਲੰਮੇ ਹੁੰਦੇ ਕਿ ਵਾਲ ਸੁੱਕੇ ਰਹਿ ਕੇ ਲੰਮੇ ਥੋੜ੍ਹੇ ਹੋ ਜਾਂਦੇ। ਤੇਲ ਜਿੰਨਾ ਲਾਓ ਓਨਾ ਵਾਲ ਵਧੀਆ ਰਹਿੰਦੇ। ਚੱਲ ਹੁਣ ਤੇਲ ਲਾ ਕੇ ਤੇਰੀਆਂ ਮੀਡੀਆਂ ਕਰਕੇ ਨਾ ਮੈਂ ਸਿਰ ਵਾਹ ਦਿੰਨੀ ਆਂ, ਤੂੰ ਖੋਲ ਲੈਣੀਆਂ ਫੇਰ ਨਹਾਉਣ ਵੜ ਜਾਣਾ, ਤੇਲ ਲੱਗਾ ਤੇ ਮੈਂ ਨਹਾ ਲਾਂ ਦਵਾ ਦਵਾ।
ਨਹੀਂ, ਮੈਂ ਨਹਾ ਲੈਂਦੀ ਆ ਨਾ ਫਿਰ ਬਾਅਦ ਚ।
ਨਹੀਂ, ਤੂੰ ਸਿਰ ਵੀ ਨਹਾਉਣਾ ਹੁਣ, ਤੇ ਤੇਲ ਲਾਇਆ ਨਾ ਫੇਰ ਮੈਂ ਕੰਘੀ ਲੈ ਆਉਂਦੇ, ਤੇਰੀਆਂ ਮੀਡੀਆਂ ਇੱਥੇ ਇੱਥੇ ਕਰਕੇ ਨਾ ਦੋ ਫੁੰਮਣ। ਚੱਲ ਵੇਖੀ ਤੇਰੀਆਂ ਦੋ ਗੁੱਤਾਂ ਕਰਕੇ, ਦੋ ਮੀਡੀਆਂ ਕਰਕੇ ਤੇਰਾ ਸਿਰ ਵਾਹ ਕੇ, ਜੇ ਆਖੇਂ ਸਿਰ ਪੀੜ ਹੋ ਜਾਊਗਾ ਸਾਰਾ ਦਿਨ ਤੇ।
ਮੇਰੇ ਵਾਲ ਨਿੱਕੇ ਆ ਨਾ, ਮਿੱਡੀਆਂ ਨਹੀਂ ਹੋਣੀਆਂ।
ਤੂੰ ਵੇਖੀ ਮੈਂ ਬਣਾਉਂਦੀ ਤੈਨੂੰ ਗੁੜੀਆ। ਪਤਾ ਪਹਿਲਾਂ ਮੀਡੀਆਂ ਕਰਕੇ ਸਿਰ ਵਾਹੁੰਦੇ ਹੁੰਦੇ ਸੀ,
ਤਾਂ ਹੀ ਵਾਲ ਲੰਬੇ ਹੁੰਦੇ ਸੀ ਨਾ।
ਇੱਥੋਂ ਐਂ ਚੁੱਕ ਲੈਂਦੇ ਸੀ ਮੀਡੀਆਂ, ਉੱਪਰ ਨਹੀਂ ਪੈਂਦਾ, ਇੱਥੋਂ ਐਂ ਜਿਹੇ ਚੁੱਕ ਲੈਣਾ ਵਾਲ।
ਹੂੰ, ਤੁਸੀਂ ਬਣਾਉਂਦੇ ਨੇ ਦੀਦੀ ਹੁਣਾਂ ਦੇ।
ਉਹਨਾਂ ਦੇ ਮੈਂ ਮੀਡੀਆਂ ਕਰਕੇ ਵਾਹੁੰਦੇ, ਰਾਜੂ ਦੇ ਵਾਲ ਪੱਕਾ ਮੈਂ ਮੀਡੀਆਂ ਕਰਦੇ ਸੀ ਨਾ।
ਹੂੰ, ਤਾਂ ਹੀ ਉਹਨਾਂ ਦੇ ਵਾਲ ਲੰਬੇ ਆ।
ਤੇ ਵਾਲ ਬਾਲ ਕਿੰਦਰ ਦੇ ਬੜੇ ਲੰਬੇ ਵਾਲ ਸੀ ਤੇ ਅਮਨ ਦੇ ਵੇਖ ਕਿੱਡੇ ਲੰਬੇ ਵਾਲ।
ਹੂੰ।
ਚੱਲ ਨੀ ਭੈਣਾ, ਤੇਰਾ ਸੂਟ ਵੇਖ ਲੈ ਕਿੱਡਾ ਸੋਹਣਾ ਬਣਾਤਾ ਈ, ਮੀਡੀਆਂ ਕਰਕੇ ਜੂੜਾ ਵੀ ਕਰਤਾ ਈ ਮਗਰ।
ਮਿੱਡੀਆਂ ਕਰਦੀਆਂ ਜੇ? ਹੁਣ ਨੀ ਮੈਨੂੰ ਚਾਰ ਪੰਜ ਦਿਨ ਸਿਰ ਵਾਹੁਣ ਦੀ ਲੋੜ ਪੈਣੀ। ਦੋਵੇਂ ਬੰਨੇ ਕੀਤੀਆਂ ਨੇ।
ਦੋਵੇਂ ਬੰਨੇ ਕਰਤੀਆਂ, ਸੋਹਣੀ ਬਣਾਤਾ ਤੈਨੂੰ ਵਧੀਆ।
ਚੱਲ ਹੁਣ ਮੈਂ ਸੋਹਣੀ ਲੱਗਣ ਡਈ ਹੋਣੀ, ਵੇਖਾਂ ਮੈਂ।
ਜਾ ਕੇ ਸ਼ੀਸ਼ੇ ਅੱਗੇ ਮੂੰਹ ਵੇਖ ਆਪਣਾ।
ਹਾਂ ਮੰਮੀ, ਮੇਰੇ ਬੜੀਆਂ ਸੋਹਣੀਆਂ ਮੀਡੀਆਂ ਬਣਾਈਆਂ ਜੇ ਤੁਸੀਂ। ਹੁਣ ਏਦਾਂ ਰਹਿਣ ਦੇਣਾ ਮੈਂ।
ਰਹਿਣ ਦੇ ਭਾਵੇਂ ਹੁਣ ਦੋ ਦਿਨ ਨਾ ਖੋਲ ਇਹਨਾਂ ਨੂੰ।
ਚੱਲ ਮੈਂ ਨਹਾ ਕੇ ਆਉਣੀ ਹਾਂ।
ਨਹਾਇਆ ਜਾ ਰਾਜ, ਨਹਾ ਲਿਆ?
ਹਾਂਜੀ ਮੰਮੀ।
ਹੋ ਗਈ ਤਿਆਰ?
ਹਾਂਜੀ।
ਮੈਂ ਤੈਨੂੰ ਦੱਸਣ ਆਈ ਹਾਂ, ਮੈਂ ਚੱਲਣੀ ਉੱਧਰ।
ਅੱਛਾ।
ਠੀਕ ਆ?
ਅੱਛਾ।
ਤੇ ਮੈਨੂੰ ਉੱਧਰ ਲੱਗ ਜਾਣਾ ਟਾਈਮ। ਉਹ ਨਾ ਕੱਪੜੇ ਕੁੱਪੜੇ ਲਿਆਂਦੇ ਤੇ ਕਹਿਣ ਡੇ ਕੱਪੜੇ ਵੇਚ ਜੋ।
ਅੱਛਾ। ਅੱਛਾ।
ਤੇ ਮੈਂ ਕੱਪੜੇ ਕੁੱਪੜੇ ਵੇਖ ਆਵਾਂ ਤੇ ਤੂੰ ਇਸ ਤਰ੍ਹਾਂ ਕਰੀ ਵੀ ਮੇਰੇ ਅੰਦਰ ਨਾ ਉਹ ਡੇ ਬੱਚੇ ਕਸਟਰਡ ਮੰਗਣ ਤੇ ਕਸਟਰਡ ਬਣਾਉਣਾ ਈ।
ਕਸਟਰਡ?
ਹੂੰ, ਕਸਟਰਡ।
ਕੋਈ ਨਹੀਂ, ਬਣਾ ਦੂੰਗੀ।
ਆਹੋ ਚੱਲ ਬਣਾ ਲਈ ਫਿਰ, ਤੇ ਮੈਂ ਉੱਧਰੋਂ ਹੋ ਕੇ ਆਈ। ਚੰਗਾ।
ਕੋਈ ਨਹੀਂ, ਮੈਂ ਬਣਾ ਲੈਂਦੀ।
ਠੀਕ ਆ, ਵਧੀਆ ਜਿਹਾ ਬਣਾਈ।
ਠੀਕ ਹੈ।
ਹਾਏ, ਮੈਂ ਮੰਮੀ ਨੂੰ ਕਹਿ ਦਿੱਤਾ ਕਸਟਰਡ ਬਣਾ ਦੂਗੀ, ਮੈਂ ਕਦੀ ਕਸਟਰਡ ਬਣਾਇਆ ਹੀ ਨਹੀਂ। ਕਿੱਦਾਂ ਬਣਾਈਦਾ ਕਸਟਰਡ, ਕੋਈ ਦੱਸਿਆ ਵੀ ਨਹੀਂ ਉਹਨਾਂ ਨੇ। ਚੱਲ ਵੇਖਦੀ ਹਾਂ। ਚਲੋ ਰੋਟੀਆਂ ਤੇ ਲੱਥ ਗਈਆਂ ਵਾ, ਕਸਟਰਡ ਤਾਂ ਮੈਂ ਬਣਾਇਆ ਹੀ ਨਹੀਂ ਆ, ਤੇ ਮੰਮੀ ਬਣ ਕੇ ਭਾਵੇਂ ਗੁੱਸੇ ਹੋਣ ਮੈਨੂੰ। ਚੱਲ ਮੈਂ ਮੰਮੀ ਨੂੰ ਕਹੂੰਗੀ, ਮੰਮੀ ਮੈਨੂੰ ਪਤਾ ਨਹੀਂ, ਮੈਨੂੰ ਜਾਚ ਨਹੀਂ, ਮੈਂ ਕਦੀ ਬਣਾਇਆ ਹੀ ਨਹੀਂ ਆ। ਤੇ
ਰਾਜ।
ਹਾਂਜੀ ਮੰਮੀ। ਆ ਗਏ ਜੇ?
ਕਿੱਥੇ ਆ?
ਆ ਗਏ ਜੇ?
ਰਸੋਈ 'ਚ ਬਣਾ ਲਈ ਰੋਟੀ?
ਹਾਂਜੀ ਮੰਮੀ, ਰੋਟੀਆਂ ਲਾ ਲਈਆਂ ਮੈਂ, ਸਬਜ਼ੀ ਵੀ ਬਣਾ ਲਈ ਆ।
ਤੇ ਅੱਛਾ, ਤੇ ਕਸਟਰਡ ਵੀ ਬਣ ਗਿਆ?
ਨਹੀਂ ਮੰਮੀ, ਕਸਟਰਡ ਨਹੀਂ ਮੈਂ ਬਣਾਇਆ।
ਕਿਉਂ?
ਮੈਨੂੰ ਜਾਚ ਹੀ ਨਹੀਂ ਕਸਟਰਡ ਬਣਾਉਣ ਦੀ, ਮੈਂ ਕਦੀ ਬਣਾਇਆ ਨਹੀਂ ਕਸਟਰਡ। ਤੇ
ਤੇ ਬਾਊ ਤੂੰ ਮੈਨੂੰ ਉਦੋਂ ਦੱਸ ਦੇਣਾ, ਮੈਂ ਤੈਨੂੰ ਦੱਸ ਦਿੰਦੀ ਕਿਸ ਤਰ੍ਹਾਂ ਬਣਾਈਦਾ।
ਮੈਂ ਕਿਹਾ ਮੰਮੀ ਤੁਸੀਂ ਸੋਚੋਗੇ ਕਿ ਇਹਨੂੰ ਕਸਟਰਡ ਨਹੀਂ ਬਣਾਉਣਾ ਆਉਂਦਾ ਇੰਨਾ।
ਲੈ ਇਹ ਕਿਹੜੀ ਵੱਡੀ ਗੱਲ ਹੈ, ਨਹੀਂ ਚੀਜ਼ਾਂ ਦਾ ਪਤਾ ਹੁੰਦਾ ਕਈਆਂ ਦਾ, ਤੇ ਇਹਦਾ ਕੀ ਆ, ਝੱਟ ਬਣ ਜਾਣਾ ਵਾ। ਤੂੰ ਧਰ ਦੁੱਧ ਗਰਮ ਤੇ ਮੈਂ ਤੈਨੂੰ ਦੱਸ ਦਿੰਨੀ।
ਦੁੱਧ ਪਾ ਕੇ ਬਣਾਉਣਾ?
ਆਹੋ, ਦੁੱਧ ਪਹਿਲਾਂ ਗਰਮ ਕਰ ਲਾ, ਮੁੜ ਕੇ ਇਹਨੂੰ ਘੋਲ ਕੇ ਵਿੱਚ ਚੋ ਪਾ ਲੈਣਾ ਨਾ ਇੰਨਾ ਥੋੜਾ ਚਮਚਾ ਕੁ, ਦੋ ਕੁ ਚਮਚੇ, ਤੇ ਘੋਲ ਕੇ ਦੇ ਵਿੱਚ ਦੁੱਧ ਦੇ ਪਾ ਦੇ, ਤੇ ਉਹ ਮੁੜ ਕੇ ਸੰਘਣਾ ਹੋ ਜੂ, ਵਿੱਚ ਜੋ ਪਾਉਣਾ ਹੋਊਗਾ ਪਾ ਲਈ, ਫਰੂਟ ਫਰਾਟ ਪਾਉਣਾ ਫਰੂਟ ਪਾ ਲਈ, ਦੂਜਾ ਪਾਉਣਾ ਬਦਾਮ ਬਦੂਮ ਤੇ ਉਹ ਪਾ ਲਈ, ਬਦਾਮ ਪਾ ਲਈ।
ਅੱਛਾ। ਬਦਾਮ ਪਾ ਲਾਂਗੇ ਵਿੱਚ।
ਤੈਨੂੰ ਮੈਂ ਦੱਸ ਦਿੰਨੀ, ਤੂੰ ਬਣਾ।
ਚਲ ਠੀਕ ਹੈ ਮੰਮੀ, ਤੁਸੀਂ ਦੱਸੀ ਜਾਇਓ, ਮੈਂ ਬਣਾ ਦਿੰਨੀ ਇੱਥੇ।
ਠੀਕ ਹੈ, ਐਵੇਂ ਨਾ ਇੰਨਾ ਡਰਿਆ ਕਰ, ਇਹ ਚ ਡਰਨ ਵਾਲੀ ਕਿਹੜੀ ਗੱਲ, ਜਿਹੜੀ ਚੀਜ਼ ਦਾ ਨਾਂ ਪਤਾ ਹੋਵੇ ਪੁੱਛ ਲਈਦਾ ਹੁੰਦਾ ਵਾ।
ਮੈਂ ਮੰਮੀ ਤੁਸੀਂ ਸੋਚੋਗੇ, ਮੈਂ ਤੁਸੀਂ ਸੋਚੋਗੇ ਕਿ ਇਹਨੂੰ ਬਣਾਉਣਾ ਹੀ ਨਹੀਂ ਆਉਂਦਾ ਕਸਟਰਡ।
ਲੈ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਅੱਗੇ ਆਣ ਕੇ ਸਿੱਖੀ ਦੀਆਂ ਸਹੁਰਿਆਂ ਘਰ, ਪੇਕਿਆਂ ਦੇ ਘਰ ਸਾਰਾ ਕੁਝ ਥੋੜੀ ਸਿੱਖਿਆ ਜਾਂਦਾ। ਚੱਲ ਬਾਹਰ ਰੱਖ ਦੁੱਧ ਗਰਮ, ਮੈਂ ਆਈ।
ਠੀਕ ਹੈ ਮੰਮੀ। ਰੋਟੀ ਲਿਆਵਾਂ ਤੁਹਾਡੇ ਵਾਸਤੇ?
ਨਹੀਂ, ਮੈਂ ਅਜੇ ਨਹੀਂ ਖਾਣੀ ਰੋਟੀ।
ਲੈ ਦੱਸ, ਮੈਂ ਐਵੇਂ ਡਰੀ ਜਾਣ ਡਈ ਆਂ ਕਿ ਮੰਮੀ ਗੁੱਸਾ ਕਰਨਗੇ, ਮੰਮੀ ਗੁੱਸਾ ਕਰਨਗੇ। ਮੰਮੀ ਸਗੋਂ ਕਹਿੰਦੇ ਤੂੰ ਮੈਨੂੰ ਪੁੱਛ ਲਿਆ ਕਰ, ਤੇ ਆਂਦੇ ਸਾਰੀਆਂ ਚੀਜ਼ਾਂ ਥੋੜੀ ਸਿੱਖ ਕੇ ਆਈ ਦੀਆਂ ਵਾ, ਸਹੁਰੇ ਆਣ ਕੇ ਸਿੱਖੀ ਦੀਆਂ ਵਾ। ਮੈਂ ਐਵੇਂ ਡਰਨ ਡਈ ਸੀ ਮੰਮੀ ਨੇ ਕਹਿਣਾ ਵਾ ਇਹਨੂੰ ਬਣਾਉਣਾ ਨਹੀਂ ਆਉਂਦਾ। ਸ਼ੁਕਰ ਆ ਰੱਬਾ ਮੇਰੀ ਸੱਸ ਇੰਨੀ ਚੰਗੀ, ਮੈਨੂੰ ਕੁਛ ਨਹੀਂ ਕਹਿੰਦੀ ਵੀ। ਮਾਂ ਵਰਗੀ ਸੱਸ ਮਿਲੀ ਮੈਨੂੰ ਤੇ।
ਇਹ ਕਿਹਦਾ ਕਾਰਡ ਆ ਨੀ?
ਇਹ ਮੰਮੀ ਵਿਆਹ ਆਇਆ ਤੇ ਤੁਸੀਂ ਜਾਣਾ ਜੇ ਨਾਲ।
ਕਿਹਦਾ, ਮਾਮੇ ਦੇ ਮੁੰਡੇ ਦਾ ਹੀ?
ਆ ਮਾਮੇ ਦਾ ਮੁੰਡਾ ਉਹ ਜਿਹੜਾ ਬਾਹਰ ਨਹੀਂ ਗਿਆ ਉਹਦਾ।
ਆਹੋ, ਆ ਗਿਆ ਬਾਹਰੋਂ?
ਆਹੋ ਆ ਗਿਆ ਵਾ। ਉਹ ਜੋ ਤੁਸੀਂ ਗਏ ਸੀ ਨਾ ਉੱਧਰ, ਤੇ ਉਹ ਛੇਤੀ ਸੀ ਉਹਨਾਂ ਨੂੰ ਤੇ ਡੱਬਾ ਦੇ ਕੇ ਛੇਤੀ ਚਲ ਗਏ।
ਅੱਛਾ ਅੱਛਾ, ਚਲ ਵਧੀਆ ਵਾ, ਵਿਆਹ ਵੇਖਾਂਗੇ।
ਜੋ ਤਾਈ ਘਰ ਗਏ ਸੀ। ਹਾਂ, ਕਹਿੰਦੇ ਦੋਵੇਂ ਦਿਨ ਨਾਲ ਲੈ ਕੇ ਆਇਓ ਮੰਮੀ ਡੈਡੀ ਨੂੰ।
ਠੀਕ ਆ।
ਤੇ ਤੁਸੀਂ ਨਾਲ ਹੀ ਜਾਣਾ ਜੇ। ਰਾਤ ਰਹਿ ਪਾਂਗੇ ਨਾ ਆਪਾਂ?
ਠੀਕ ਆ। ਆਹੋ, ਰਹਿ ਪਾਂਗੇ ਰਾਤ।
ਬਰਾਤ ਵੇਖ ਕੇ ਰਾਤ ਨੂੰ ਫਿਰ ਘਰ ਆ ਜਾਂਗੇ ਸ਼ਗਨ ਵਾਲੇ ਦਿਨ।
ਨੱਚਣਾ ਭੁੜਕਣਾ ਰਾਤ ਨੂੰ, ਨੱਚਣਾ ਵੀ ਆ ਤੂੰ, ਭਰਾ ਦਾ ਵਿਆਹ ਵਾ।
ਆਹੋ, ਜਾਗੋ ਵੀ ਕੱਢਣੀ ਆ, ਰਾਤ ਰਵਾਂਗੇ।
ਆਹੋ।
ਹਾਂਜੀ, ਕੀ ਕਰ ਰਹੀਆਂ ਮਾਵਾਂ ਧੀਆਂ ਅੱਜ?
ਕੁਛ ਨੀ ਡੈਡੀ ਜੀ, ਵਿਆਹ ਆਇਆ ਸੀ ਮੇਰੇ ਵੀਰ ਦਾ।
ਕਿਹਦਾ?
ਮਾਮੇ ਦਾ।
ਮਾਮੇ ਦੇ ਮੁੰਡੇ ਦਾ ਇਹਦਾ ਵਿਆਹ ਆਇਆ ਤਾਂ।
ਰਾਜ ਇਹ ਵੱਡੇ ਮਾਮੇ ਦਾ ਮੁੰਡਾ ਕਿ ਛੋਟੇ ਮਾਮੇ ਦਾ ਮੁੰਡਾ ਹੋਇਆ?
ਨਹੀਂ ਡੈਡੀ ਜੀ, ਵੱਡੇ ਮਾਮੇ ਦਾ ਮੁੰਡਾ ਹੈ।
ਠੀਕ ਆ। ਜਿਹੜਾ ਬਾਹਰ ਗਿਆ ਉਹਦਾ ਆ ਗਿਆ ਬਾਹਰੋਂ?
ਹਾਂਜੀ ਹਾਂਜੀ, ਉਹ ਕਹਿੰਦੇ ਸੀ ਨਾਲ ਹੀ ਮੰਮੀ ਡੈਡੀ ਨੂੰ ਲੈ ਕੇ ਆਇਓ। ਹਾਂਜੀ, ਉਹ ਡੱਬੇ ਦੇਣ ਡਿਆ ਸੀ ਤੇ
ਠੀਕ ਹੈ, ਜਾਵਾਂਗੇ, ਕਿਉਂ ਨਹੀਂ ਜਾਣਾ, ਵੇਖਾਂਗੇ ਜਾਣਾ।
ਮੈਂ ਡੈਡੀ ਦੀ ਚਾਹ ਲਿਆ।
ਵਧਾਈ ਹੋਵੇ ਤੈਨੂੰ ਬਹੁਤ ਬਹੁਤ।
ਤੁਹਾਨੂੰ ਵਧਾਈਆਂ। ਮੈਂ ਚਾਹ ਲਿਆਦਾ ਫਿੱਕੀ ਤੁਹਾਨੂੰ।
ਮੇਰੀ ਗੱਲ ਸੁਣੋ, ਮੈਨੂੰ ਪੰਜ ਹਜ਼ਾਰ ਰੁਪਇਆ ਚਾਹੀਦਾ ਜੇ।
ਹਾਂਜੀ। ਕੀ ਕਰਨਾ ਈ?
ਉਹ ਮੈਨੂੰ ਚਾਹੀਦਾ, ਮੈਂ ਤੁਹਾਨੂੰ ਦੱਸੂ ਬਾਅਦ ਚ, ਪਹਿਲਾਂ ਮੈਨੂੰ ਦੇ ਦਿਓ ਨਾ ਪੰਜ ਹਜ਼ਾਰ।
ਠੀਕ ਆ, ਹੁਣ ਮੇਰਾ ਬਟੂਆ ਨਹੀਂ ਜੇਬ 'ਚ ਹੈਗਾ ਹੁਣ ਤੇ, ਉੱਥੇ ਬਟੂਆ ਪਿਆ ਹੀ ਉੱਥੇ ਲੈ ਲਈ।
ਠੀਕ ਆ, ਤਾਂ ਮੈਂ ਲੈ ਜਾਣਾ ਪੰਜ ਪੰਜ ਛੇ ਜਿੰਨਾ ਮੇਰੇ ਨੂੰ ਲੱਭਾ ਮੈਂ ਲੈ ਜਾਣਾ ਜੇ।
ਨਹੀਂ, ਇਹ ਥੋੜ੍ਹਾ ਤੂੰ ਪੰਜ ਕਹਿ ਕੇ ਤੇ ਹੁਣ ਤੂੰ ਦਸ ਲੈ ਜਾਣੀ ਨਾਲ।
ਨਹੀਂ, ਇਹ ਮੈਨੂੰ ਲੋੜ ਹੈ, ਜਿੰਨੇ ਵਧਣਗੇ ਬਾਕੀ ਪਾ ਦੂੰਗੀ ਨਾ।
ਉਹ ਹੁਣੇ ਹੀ ਇੰਨੇ ਕਿ ਮਹਾਂ ਚਾਰ ਪੰਜ ਹਜ਼ਾਰ ਹੋਣਾ ਉਹਦੇ ਕੋਲ।
ਚੱਲ ਠੀਕ ਆ, ਠੀਕ ਠੀਕ ਆ।
ਜੇ ਵੱਧ ਲੋੜ ਪਊਗੀ ਤੇ ਫੇਰ ਬਾਹਰ ਕਢਾ ਕੇ ਦੇ ਦਾਂਗੇ।
ਠੀਕ ਆ।
ਉਹਨੇ ਕੁ ਨਾਲ ਲੈ ਆਓ, ਜੋ ਸਾਰਨਾ ਸਾਰ ਲਓ।
ਠੀਕ ਆ। ਰਾਜ, ਨਹੀਂ ਰਾਜ, ਇੱਧਰ ਆ, ਤੈਨੂੰ ਕੁਛ ਵਿਖਾਵਾਂ, ਜਲਦੀ ਆ।
ਹਾਂਜੀ, ਆ ਗਈ, ਬਸ ਥੋੜੇ ਜਿਹੇ ਭਾਂਡੇ ਰਹਿ ਗਏ।
ਜਲਦੀ ਆ ਨਾ ਫਿਰ।
ਆ ਗਈ, ਆ ਗਈ, ਬਸ ਧੁੱਪ ਗਏ ਭਾਂਡੇ। ਹਾਂਜੀ।
ਆ ਲਿਆ ਤੇ ਤੈਨੂੰ ਦੋ ਸੂਟ, ਇੱਕ ਮੈਂ ਆਪਣਾ ਲੈ ਆਈ ਆ। ਮੈਂ ਮੇਰੇ ਕੋਲ ਹੈਗੇ, ਮੈਂ ਘਰ ਉਹ ਜਿਹੜਾ ਪਾਉਣ ਪੂਣ ਵਾਲੇ ਵਿੱਚੋਂ ਦੇ ਮੈਂ ਬਰਾਤ ਵਾਲਾ ਲੈ ਆਈ ਆ, ਤੇ ਸ਼ਗਨ ਵਾਲਾ ਘਰ ਹੈਗਾ ਮੇਰੇ ਕੋਲ। ਆ ਤੇਰੇ ਲਈ ਇੱਕ ਸ਼ਗਨ ਵਾਲਾ ਤੇ ਇੱਕ ਬਰਾਤ ਵਾਲਾ, ਤੇ ਬਾਕੀ ਆਪਾਂ ਜਿਹੜੇ ਉਸ ਤਰ੍ਹਾਂ ਜਾਣਾ ਜੂਣਾ ਉਹ ਘਰੋਂ ਪਾ ਲਾਂਗੇ, ਹੈਗੇ ਤੇ ਹੈ ਹੀ ਆਪਣੇ।
ਹਾਏ ਮੰਮੀ, ਬੜੇ ਸੋਹਣੇ ਰੰਗ ਲੈ ਕੇ ਆਂਦੇ ਜੇ ਦੋਵੇਂ। ਆ ਦੋਵੇਂ ਨਹੀਂ ਰੰਗ ਹੈਗੇ ਮੰਮੀ, ਰੰਗ ਦੋਵੇਂ ਬੜੇ ਸੋਹਣੇ ਆ। ਆਹ ਬਰਾਤ ਵਾਲੇ ਦਿਨ ਸੀ ਲੂੰਗੀ ਨਾ ਤੇ ਆਹ ਸਗਨ ਵਾਲੇ ਦਿਨ ਸੋਹਣਾ ਲੱਗਣਾ ਨਾ, ਰੰਗ ਪਾਏ ਵੀ ਨਹੀਂ ਕਦੀ ਮੈਂ।
ਆਹੋ ਆਹੋ। ਹੂੰ। ਆਹੋ, ਸੋਹਣੇ ਰੰਗ ਅੱਜ ਕੱਲ੍ਹ ਲਾਈਟ ਲਾਈਟ ਚੱਲਦੇ ਜ਼ਿਆਦੇ।
ਹੂੰ, ਦੋਵੇਂ ਸੂਟ ਬੜੇ ਸੋਹਣੇ, ਤੁਹਾਡਾ ਵੀ ਬੜਾ ਸੋਹਣਾ।
ਤੇ ਇਹ ਰੱਖ ਲਾ, ਇਹ ਹੁਣ ਸੀ ਲੈਣਾ ਕੱਟ ਕੇ, ਕੱਲ ਨੂੰ ਕੱਟਾਂਗੇ ਇਹਨਾਂ ਨੂੰ। ਸੈੱਟ ਹੈਗੇ ਇਹਦੇ ਨਾਲ ਦੇ?
ਨਹੀਂ ਮੰਮੀ, ਇਹ ਪੁਰਾਣੇ ਸੈੱਟ ਆ।
ਚੱਲ ਰਹਿਣ ਦੇ ਪੁਰਾਣਾ, ਦਫਾ ਕਰ, ਆਪਾਂ ਨਵਾਂ ਸੈੱਟ ਲਿਆਵਾਂਗੇ, ਉਹਦੇ ਨਾਲ ਰਾਣੀ ਹਾਰ ਲਿਆਵਾਂਗੇ, ਉਹਦੇ ਨਾਲ ਦੂਜਾ ਲਿਆਵਾਂਗੀ ਵਾਈਟ ਕਲਰ ਦਾ ਸੈੱਟ। ਤੂੰ ਮੇਰੇ ਨਾਲ ਹੀ ਚੱਲਣੀ, ਤੈਨੂੰ ਮੈਂ ਵਧੀਆ ਵਧੀਆ ਚੀਜ਼ਾਂ ਲੈ ਕੇ ਦਊਂਗੀ।
ਮੋਤੀਆਂ ਵਾਲਾ ਸੈੱਟ ਲਵਾਂਗੇ।
ਆਹੋ, ਮੋਤੀਆਂ ਵਾਲਾ ਲੈ ਦੂੰਗੀ, ਵਧੀਆ ਸੈੱਟ ਤੈਨੂੰ ਲੈ ਕੇ ਦਊਂਗੀ। ਐਵੇਂ ਨਾ ਤੂੰ ਭੈੜਾ ਜਿਹਾ ਸੈੱਟ ਘਰੋਂ ਪਾ ਕੇ ਤੁਰ ਪਈ, ਮੈਂ ਤੈਨੂੰ ਆਪੇ ਲਿਆ ਕੇ ਦਊਂ, ਤੂੰ ਮੇਰੇ ਨਾਲ ਚੱਲਣੀ, ਪਸੰਦ ਕਰਨੇ ਬਸ ਤੂੰ।
ਮੰਮੀ, ਮੇਕਅਪ ਦਾ ਵੀ ਸਮਾਨ ਲੈਣ ਵਾਲਾ।
ਸਾਰਾ ਕੁਛ ਲੈ ਕੇ ਦਊਂਗੀ, ਪਤਾ ਲੱਗੇ ਲੋਕਾਂ ਨੂੰ ਵੀ ਇਹਦੀ ਨੂੰਹ ਆਈ ਨਾਲ। ਠੀਕ ਹੈ? ਜੁੱਤੀ ਵੀ ਲੈਣੀ ਆ ਤਾਂ ਉਹ ਵੀ ਦੱਸ ਦੇ।
ਮੰਮੀ, ਜੁੱਤੀ ਪਿੰਕ ਕਲਰ ਦੀ ਲਵਾਂਗੇ।
ਜਿਹੜੀ ਮਰਜ਼ੀ ਲੈ ਲਈ, ਤੂੰ ਮੇਰੇ ਨਾਲ ਚੱਲ ਜੀ ਬਸ, ਜੋ ਕਹਾਂਗੇ ਤੈਨੂੰ ਮੈਂ ਲੈ ਕੇ ਦਊਂਗੀ।
ਚਲ ਠੀਕ ਹੈ।
ਠੀਕ ਹੈ ਨਾ? ਇਹਨੂੰ ਨਾ ਦੱਸੀ, ਇਹਨੇ ਐਵੇਂ ਰੌਲਾ ਪਾਉਣ ਡਿਆ ਆਪਣਾ, ਲੈ ਤੁਸੀਂ ਬਾਜ਼ਾਰ 'ਚ ਤੁਰ ਪਈਆਂ ਜੇ, ਪੈਸੇ ਖਰਚਣੇ, ਉਹ ਕਰਨਾ ਜੇ ਕਰਨਾ, ਉਹਨੂੰ ਰੌਲਾ ਪਾਉਣ ਮੁੜ ਕੇ ਐਵੇਂ ਜੀ ਨਹੀਂ ਕਰਦਾ ਮੁੜ ਕੇ ਚੀਜ਼ ਲੈਣ ਨੂੰ ਜਦੋਂ ਰੌਲਾ ਪਾਉਣ ਡਿਆ ਪੈਂਦਾ।
ਨਹੀਂ ਮੰਮੀ, ਰੱਖ ਲੈਨੇ, ਕੱਲ ਨੂੰ ਸੀਵਾਂਗੇ ਕੱਟ ਕੇ।
ਆਹ ਤੂੰ ਰੱਖ, ਮੈਂ ਕੱਲ ਨੂੰ ਕੱਟੂੰਗੀ ਇਹਨਾਂ ਨੂੰ, ਕੱਲ ਨੂੰ ਸੀ ਕੇ ਤੇ ਚੱਲ ਰਾਹ ਚੁੱਕ ਕੇ ਰੱਖ। ਮੇਰਾ ਨਾ ਸਿਰ ਬੜਾ ਭਾਰਾ ਭਾਰਾ ਜਿਹਾ ਹੋਣ ਡਿਆ, ਪਤਾ ਨਹੀਂ ਉੱਥੇ ਗਰਮੀ ਲੱਗੀ ਮੈਨੂੰ ਇੱਕਦਮ ਸਿਰ ਨੂੰ ਵੱਜੀ, ਕੀ ਹੋਇਆ ਈ, ਸਿਰ ਹੀ ਬੜਾ ਭਾਰਾ ਭਾਰਾ ਜਿਹਾ ਹੋਣ ਡਿਆ।
ਬੀਪੀ ਤੇ ਨਹੀਂ ਘਟ ਗਿਆ ਮੰਮੀ?
ਨਾ ਮੈਂ ਵੇ ਦੋ ਕੁ ਮਿੰਟ ਲੰਮੇ ਪੈ ਕੇ ਵੇਹਨੀ ਆ। ਲੈ ਜਾ, ਚੁੱਕ ਕੇ ਲੈ ਜਾ ਤੂੰ ਕੱਪੜੇ।
ਬੀਪੀ ਚੈੱਕ ਕਰਾਂ ਭਲਾ?
ਵੇਖ ਭਲਾ ਕਰਕੇ, ਹੋ ਸਕਦਾ ਬੀਪੀ ਘਟਿਆ, ਪਤਾ ਨਹੀਂ ਇੱਕਦਮ ਹੀ ਹੋਇਆ ਕੁਛ।
ਗਰਮੀ ਹੀ ਨਾ ਬਾਹਰ।
ਹੂੰ।
ਲੈ ਮੰਮੀ, ਬੀਪੀ ਚੈੱਕ ਕਰਾਂ ਭਲਾ, ਬੀਪੀ ਤੇ ਨਹੀਂ ਘਟਿਆ?
ਲੈ ਕਰ ਭਲਾ।
ਗਰਮੀ ਆ ਨਾ, ਗਰਮੀ ਦੇ ਨਾਲ ਬੀਪੀ ਘਟ ਜਾਂਦਾ।
ਆਹੋ, ਉਹਨਾਂ ਦੁਕਾਨ 'ਚ ਗਰਮੀ ਵੀ ਹੈਗੇ, ਗਾਹਕ ਬੜੇ ਸੀ ਨਾ ਇੱਕ ਦੂਜੇ।
ਉੱਥੋਂ ਜੂਸ ਪੀ ਲੈਣਾ ਸੀ ਬਾਜ਼ਾਰੋਂ।
ਮੈਂ ਖਲੋਤੀ ਨਹੀਂ ਕਿਤੇ ਵੀ, ਮੈਂ ਕਿਹਾ ਉਹਦਾ ਘਰ ਜਾਵਾਂ, ਮੈਨੂੰ ਪਤਾ ਨਹੀਂ ਕੀ ਹੋਣ ਡਿਆ ਸੀ, ਮੈਂ ਕਿਹਾ ਉਹਦਾ ਘਰ ਨੂੰ ਜਾਵਾਂ ਪਹਿਲਾਂ ਦਵਾ ਦਵ।
ਡੈਡੀ ਨੂੰ ਨਾਲ ਲੈ ਜਾਣਾ ਸੀ ਨਾ ਮੋਟਰਸਾਈਕਲ ਤੇ, ਗਰਮੀ ਤਾਂ ਹੈਗੀ ਆ, ਤੇ ਆਟੋ ਤੇ ਚੱਲ ਗਏ ਸੀ।
ਮੈਂ ਚੱਲ ਇੱਥੇ ਜਾਣਾ, ਮੈਂ ਕਿਹਾ ਝੱਟ ਆ ਜਾਣਾ। ਡੈਡੀ ਤੇਰੇ ਨਾਲ ਕਹਿਣਾ ਆਹ ਸੂਟ ਨਹੀਂ ਲੈਣਾ, ਆਹ ਲੈਣਾ, ਆਹ ਨਹੀਂ ਲੈਣਾ। ਮੈਂ ਕਿਹਾ ਇਹਨਾਂ ਨੂੰ ਨੀ ਨਾਲ ਖੜਨਾ, ਕੱਲੀ ਜਾ ਕੇ ਮੈਂ ਲੈ ਆਈ।
ਸਿੱਧੀ ਕਰੋ ਮਾਂ। ਮੈਨੂੰ ਘਟਿਆ ਹੀ ਲੱਗਣ ਡਿਆ ਬੀਪੀ ਤੇ। ਲੈ ਮੰਮੀ, ਬੀਪੀ ਤੇ ਘੱਟ ਆ ਕਿੰਨਾ ਹੀ ਤੁਹਾਡਾ ਤੇ।
ਅੱਛਾ,
ਲਿਆ ਮੈਂ ਕੌਫੀ ਬਣਾ ਕੇ ਲਿਆਉਣੀ, ਕੌਫੀ ਨਾਲ ਮਿੰਟੋ ਮਿੰਟ ਚੁੱਕਿਆ ਜਾਣਾ।
ਤਦ ਤੇ ਲੱਤਾਂ ਨੂੰ ਕੁਛ ਹੋਈ ਜਾਣ ਡਿਆ, ਬੀਪੀ ਘਟਣਾ ਹੀ ਹੋਣ ਡਿਆ ਸੀ ਫਿਰ।
ਚੱਲ ਤੁਸੀਂ ਪਾਓ ਲੰਮੇ ਤੇ ਮੈਂ ਕੌਫੀ ਬਣਾ ਕੇ ਲਿਆਉਣੀ ਹੁਣੇ। ਮੰਮੀ ਦਾ ਫੋਨ ਆਇਆ। ਹੈਲੋ,
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਹੈ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ ਆ।
ਠੀਕ ਠਾਕ ਡੈਡੀ ਹੁਣੀ?
ਹਾਂਜੀ, ਵਧੀਆ, ਠੀਕ ਠਾਕ ਹੈ। ਸਾਰੇ ਠੀਕ ਠਾਕ ਆ?
ਹਾਂਜੀ ਹਾਂਜੀ ਵਧੀਆ। ਹੋਰ ਕੀ ਕਰਨ ਡਿਆ?
ਕੁਛ ਨੀ, ਮੈਂ ਫੋਨ ਕੀਤਾ ਸੀ ਵੀ ਵੀਰ ਤੁਹਾਡੇ ਦਾ ਵੀਜ਼ਾ ਆ ਗਿਆ ਵਾ।
ਹਾਂਜੀ। ਅੱਛਾ, ਕਦੋਂ ਦਾ?
ਤੇ ਸਾਨੂੰ ਥੋੜੇ ਹਾਂ ਥੋੜੇ ਕੁ ਦਿਨ ਹੋਏ ਆਇਆਂ ਨੂੰ।
ਅੱਛਾ।
ਤੇ ਸਾਨੂੰ ਪੈਸਿਆਂ ਦੀ ਲੋੜ ਆ ਤੇ ਥੋੜੇ ਬਹੁਤੇ ਪੈਸੇ ਕਰ ਦੇਣੇ।
ਤੁਹਾਨੂੰ ਪਤਾ ਤਾਂ ਹੈਗਾ ਮੰਮੀ, ਹੁਣ ਕੋਠੇ ਪਾਏ ਇਹਨਾਂ ਨੇ, ਅਜੇ ਮਿਸਤਰੀ ਲੱਗੇ ਆ, ਕੰਮ ਚੱਲਣ ਡਿਆ ਵਾ।
ਅੱਛਾ।
ਹੂੰ, ਇਲੈਕਟ੍ਰੀਸ਼ਨ ਵਾਲੇ ਦਾ ਕੰਮ ਚੱਲਣ ਡਿਆ ਸੀ ਤੇ ਤੁਹਾਨੂੰ ਪਤਾ ਸਾਰੇ ਪੈਸੇ ਉੱਧਰ ਲੱਗ ਗਏ ਆ। ਵੇ ਫਿਰ ਵੀ ਮੈਂ ਪੁੱਛ ਕੇ ਵੇਖ ਲੂੰਗੀ, ਕਿੰਨੇ ਕੁ ਚਾਹੀਦੇ ਆ?
ਕਰ ਦਿਓ, ਪੈਸੇ ਤੇ ਵਾਧੂ ਚਾਹੀਦੇ, ਜਿੰਨੇ ਤੁਹਾਡੇ ਕੋਲ ਹੋ ਸਕਦੇ ਵੱਧ ਤੋਂ ਵੱਧ ਕਰ ਦਿਓ।
ਪੁੱਛ ਲੂੰਗੀ ਮੰਮੀ, ਸਾਨੂੰ ਪ੍ਰੋਗਰਾਮ ਵੀ ਆ ਗਿਆ ਵਾ, ਨਾਲ ਵਿਆਹ ਆ ਗਿਆ ਵਾ ਤੇ ਉਧਰ ਵੀ ਤੁਹਾਨੂੰ ਪਤਾ ਖਰਚਾ ਲੱਗਣਾ ਬਥੇਰਾ। ਪੁੱਛ ਕੇ।
ਚੱਲ ਨੀ ਆ, ਪ੍ਰਾਹੁਣੇ ਆ ਗਏ ਆ ਤੇ ਮੈਂ ਇਹਨਾਂ ਨੂੰ ਚਾਹ ਪਾਣੀ ਪਿਆਲਾਂ, ਫਿਰ ਤੇਰੇ ਨਾਲ ਬਾਅਦ ਚ ਕਰਦੀ ਗੱਲ।
ਚਲੋ ਠੀਕ ਹੈ।
ਚੱਲ ਠੀਕ।
ਕਿਹਦਾ ਹੁਣ ਕਹਿੰਦਾ ਡਈ ਗੱਲ ਕਰਨ?
ਮੰਮੀ ਦਾ ਫੋਨ ਆਇਆ ਸੀ।
ਕੀ ਕਹਿਣ ਡਿਆ?
ਕਹਿੰਦੇ ਵੀਰ ਦਾ ਵੀਜ਼ਾ ਆ ਗਿਆ ਵਾ ਤੇ ਉਹਨੇ ਬਾਹਰ ਚਲ ਜਾਣਾ ਵਾ।
ਚਲੋ ਵਧੀਆ, ਵਧਾਈਆਂ ਹੋਣ ਤੁਹਾਨੂੰ ਫਿਰ ਤੇ ਵੀਜ਼ਾ ਆ ਗਿਆ।
ਤੁਹਾਨੂੰ ਵੀ।
ਆਹੋ, ਤੇ ਕੀ ਪੈਸਿਆਂ ਦੀ ਡੈ ਗੱਲ ਕਰਨ, ਕੀ ਕਹਿਣ ਡਿਆ ਪੈਸਿਆਂ ਦਾ?
ਉਹਨਾਂ ਨੂੰ ਨਾ ਪੈਸੇ ਥੋੜੇ ਜਿਹੇ ਥੁੜਦੇ ਸੀ ਤੇ ਕਹਿੰਦੇ ਸੀ ਸਾਨੂੰ ਪੈਸੇ ਜੇ ਕਰ ਦੋਗੇ ਤੇ ਫਿਰ।
ਤੇ ਕਰਦੇ, ਕਹਿ ਦੇ ਉਹਨਾਂ ਨੂੰ ਕਰ ਦਾਂਗੇ।
ਨਹੀਂ ਮੰਮੀ, ਕਿੱਥੇ ਆਪਣੇ ਤੋਂ ਹੋਣੇ, ਤੁਹਾਨੂੰ ਪਤਾ ਹੁਣੇ ਤਾਂ ਆਪਾਂ ਮਕਾਨ ਬਣਾਏ ਨਵੇਂ, ਉਧਰੋਂ ਵਿਆਹ ਵੀ ਆ ਗਿਆ ਵਾ।
ਤੇ ਫਿਰ ਫਿਰ ਕੀ ਮਕਾਨ ਬਣਾਇਆ ਤੇ ਜਿਸ ਤਰ੍ਹਾਂ ਮਰਜ਼ੀ ਭੈਣ ਭਰਾ ਨੂੰ ਕਰਕੇ ਦੇਣੇ ਚਾਹੀਦੇ ਆ ਕਿ ਅੱਜ ਉਹਨਾਂ ਨੂੰ ਲੋੜ ਆ, ਕੱਲ ਨੂੰ ਸਾਨੂੰ ਪੈ ਸਕਦੀ ਹੈ।
ਮੰਮੀ ਤੁਹਾਨੂੰ ਪਤਾ ਉਹਨਾਂ ਨੇ ਮੰਨਣਾ ਨਹੀਂ, ਉਹਨਾਂ ਦੇ ਅੱਗੇ ਕਹਿੰਦੇ ਮੇਰੇ ਗੁੰਜਾਇਸ਼ ਨਹੀਂ ਹੈਗੀ ਹੁਣ ਆਂਦੇ ਜਿੰਨ।
ਮੰਨੂਗਾ, ਮੈਂ ਆਪੇ ਉਹਨੂੰ ਮਨਾ ਲੂੰਗੀ। ਤੂੰ ਕਰਦੇ ਦੱਸ ਦੇ ਉਹਨਾਂ ਨੂੰ ਵੀ ਕੋਈ ਨਹੀਂ ਕਰਦਾ, ਜਿੰਨੇ ਹੋਣਗੇ ਓਨੇ ਕਰ ਦਾਂਗੇ। ਪੱਕਾ ਨਹੀਂ ਕਹਿ ਸਕਦੇ ਵੀ ਅਸੀਂ ਇੰਨੇ ਕਰਾਂਗੇ, ਜਿੰਨੇ ਹੋਣਗੇ ਓਨੇ ਕਰ ਦਾਂਗੇ। ਮਿਸਤਰੀ ਰੋਕ ਲਾਂਗੇ, ਫਿਰ ਕੀ।
ਜੇ ਅਗਲੇ ਦਾ ਕੰਮ ਬਣ ਡਿਆ ਵਾ ਤੇ ਉਹਦਾ ਕੰਮ ਬਣ ਜੂ ਤੇ ਵਧੀਆ ਗੱਲ ਆ।
ਆਹੋ, ਓਦਾਂ ਤੇ ਕਹਿੰਦੇ ਸਾਡੇ ਹੋ ਗਏ, ਥੋੜੇ ਬਹੁਤੇ ਰਹਿ ਗਏ, ਕਹਿੰਦੇ ਜਿੰਨੇ ਕੁ ਤੁਹਾਡੇ ਕੋਲ ਹੋ ਜਾਂਦੇ ਓਨੇ ਕੁ।
ਆਹੋ, ਤੇ ਦੋ ਭੈਣ ਭਰਾ ਜੇ ਮੰਗਣ ਡਿਆ ਤੇ ਕੱਲ ਨੂੰ ਆਪਾਂ ਨੂੰ ਵੀ ਲੋੜ ਪੈ ਸਕਦੀ ਆ। ਐਵੇਂ ਨਾ ਤੂੰ ਇਸ ਤਰ੍ਹਾਂ ਦੀ ਟੈਨਸ਼ਨ ਲੈ ਦਿਮਾਗ ਤੇ, ਕੋਈ ਗੱਲ ਨਹੀਂ ਆ। ਉਹਨੇ ਆਪੇ ਵੇਖੀ, ਜਦੋਂ ਉਹਨੂੰ ਕਿਹਾ ਉਹਨੇ ਆਪੇ ਮੰਨ ਜਾਣਾ।
ਮੈਂ ਪਤਾ ਨਹੀਂ ਉਹਨਾਂ ਮੰਨਣਾ ਕਿ ਨਹੀਂ ਮੰਨਣਾ। ਅੱਗੇ ਮੈਨੂੰ ਕਹਿੰਦੇ ਰਹਿੰਦੇ ਮੇਰਾ ਖਰਚਾ ਬੜਾ ਹੋ ਗਿਆ ਵਾ, ਮੇਰੇ ਕੋਲ ਗੁੰਜਾਇਸ਼ ਨਹੀਂ ਹੈਗੀ ਹੁਣ, ਤੇ ਉੱਤੋਂ ਵਿਆਹ ਵੀ ਆ ਗਿਆ ਆਪਾਂ ਨੂੰ।
ਉਹ ਐਵੇਂ ਕਹਿੰਦਾ ਰਹਿੰਦਾ ਵਾ, ਉਹ ਤੂੰ ਉਤਨਾ ਹੀ ਉਹ ਰੌਲਾ ਪਾਉਂਦਾ ਰਹਿੰਦਾ ਵਾ, ਹੈਗਾ ਸਭ ਕੁਛ ਹੀ। ਜਦੋਂ ਉਹਨੂੰ ਕਿਹਾ ਉਹਨੇ ਆਪੇ ਕਰ ਦੇਣੇ। ਤੇ ਤੂੰ ਮੇਰੀ ਗੱਲ ਕਰਾ ਦੇਣੀ ਸਿੱਧੀ, ਮੈਂ ਆਪੇ ਗੱਲ ਕਰ ਲੈਂਦੀ ਉਹਨਾਂ ਨਾਲ।
ਉਹ ਗੱਲ ਤੇ ਕਰਾਉਣੀ ਸੀ, ਉਹ ਨਾ ਪ੍ਰਾਹੁਣੇ ਆ ਗਏ, ਕਹਿੰਦੇ ਮੈਂ ਬਾਅਦ ਚ ਕਰਦੀ ਆ।
ਆਹੋ, ਚੱਲ ਹੁਣ ਆਊਗਾ ਫੋਨ ਤੇ ਮੇਰੀ ਗੱਲ ਵੀ ਕਰਾ ਦੇ। ਕੋਈ ਨਹੀਂ, ਤੂੰ ਪੈਸਿਆਂ ਦਾ ਹਾਂ ਕਰ ਦੇ ਉਹਨਾਂ ਨੂੰ ਜਿੰਨੇ ਚਾਹੀਦੇ। ਕੋਈ ਨੀ, ਉਹਨਾਂ ਕਹ ਜਿੰਨੇ ਹੋਣਗੇ ਓਨੇ ਹੀ ਕਰਾਂਗੇ, ਵੱਧ ਤੋਂ ਵੱਧ ਜਿੰਨੇ ਹੋਣਗੇ।
ਕਹਿ ਦਿੰਦੀ ਮੈਂ।
ਆਹੋ ਠੀਕ ਆ, ਉਹਨਾਂ ਨੂੰ ਕਹ ਟੈਨਸ਼ਨ ਨਾ ਲਓ, ਜਿੰਨੇ ਹੋਣਗੇ ਕਰਾਂਗੇ।
ਨਾਲੇ ਮੰਮੀ ਕਹਿਣ ਡਏ ਸੀ ਕਿ ਵੀਰ ਨੂੰ ਮਿਲ ਜੀ ਆ ਗਏ, ਉਹ ਤੋਂ ਆਇਆ ਨਹੀਂ ਜਾਣਾ।
ਆਹੋ, ਨਾਲੇ ਪੈਸੇ ਦੇ ਆਇਓ ਤੇ ਨਾਲੇ ਮਿਲ ਗਿਲ ਆਇਓ। ਉਹਦੇ ਕੋਲ ਟਾਈਮ ਥੋੜਾ ਵਾ ਤੇ ਉਹਨੇ ਵਿਚਾਰੇ ਨੇ ਕਿੱਥੋਂ ਆਉਣਾ, ਉਹਨੇ ਆਪਣੀ ਤਿਆਰੀ ਵੀ ਕਰਨੀ।
ਹਾਂ, ਚੱਲ ਏਦਾਂ ਕਰ ਲਾਂਗੇ ਫਿਰ।
ਆਹੋ, ਇਸ ਤਰ੍ਹਾਂ ਕਰ ਲਿਓ।
ਠੀਕ।
ਤੇ ਤੂੰ ਮੈਨੂੰ ਉਧਰ ਹੀ ਛੱਡ ਕੇ ਆ ਗਈ। ਮੈਂ ਚਾਹ ਕੌਫੀ ਪੀ ਕੇ ਤੇ ਜਿਉਂ ਪਈ ਮੈਨੂੰ, ਤੇ ਮੈਂ ਕਿਹਾ ਪਤਾ ਨੀ ਕਿੱਥੇ ਚਲ ਗਈ, ਆਵਾਜ਼ ਨਹੀਂ ਆਉਣ ਡਈ।
ਮੈਂ ਫਿਰ ਮੰਮੀ ਫੋਨ ਆ ਗਿਆ ਸੀ ਤੇ ਮੈਂ ਕਿਹਾ ਤੇ ਤੁਸੀਂ ਸੁੱਤੇ ਸੀ ਤੇ ਡਿਸਟਰਬ ਹੋ ਗਏ ਤੇ ਮੈਂ ਇੱਧਰ ਆ ਕੇ ਗੱਲ ਕਰਨ ਲੱਗ ਪਈ। ਹੁਣ ਠੀਕ ਪਿਆ ਫਰਕ ਵੀ?
ਆਹੋ, ਮਾੜਾ ਜਿਹਾ ਪਿਆ ਫਰਕ ਕੌਫੀ ਦੇ ਨਾਲ।
ਕੌਫੀ ਨਾਲ ਬੀਪੀ ਚੁੱਕਿਆ ਜਾਂਦਾ ਵਾ ਨਾ।
ਹਮ।
ਮੰਮੀ, ਮੈਂ ਜੂਸ ਨਾ ਮੰਗਾ ਕੇ ਦਵਾਂ ਤੁਹਾਨੂੰ ਬਾਜ਼ਾਰੋਂ?
ਨਹੀਂ, ਮੈਂ ਨੀ ਪੀਣਾ ਜੂਸ, ਕੌਫੀ ਪੀਤੀ ਅਜੇ ਹੁਣੇ ਜੂਸ।
ਨਹੀਂ, ਮੈਂ ਵੀ ਪੀ ਲੂੰਗੀ ਨਾ ਬਹਾਨੇ ਨਾਲ, ਮੇਰਾ ਖੂਨ ਵੱਧ ਜਾਊਗਾ।
ਚਲੋ ਤੂੰ ਪੀਣਾ ਤੇ ਮੰਗਾ ਲਾ, ਤੈਨੂੰ ਨੀ ਮੈਂ ਕਹਿ ਸਕਦੀ, ਪਰ ਮੈਂ ਨੀ ਪੀਣਾ, ਤੂੰ ਮੇਰੇ ਬਹਾਨੇ ਮੰਗਾ ਲਾ ਉਸ ਤਰ੍ਹਾਂ।
ਚੱਲ ਠੀਕ ਹੈ, ਮੈਂ ਕਹੂੰਗੀ ਮੰਮੀ ਨੇ ਪੀਣਾ ਵਾ ਤੇ ਫਿਰ ਮੈਂ ਪੀ ਲੂੰਗੀ।
ਆਹੋ, ਤੂੰ ਪੀ ਲੈ।
ਠੀਕ।
ਠੀਕ ਹੈ। ਕੀ ਕਰਨ ਡਿਆ ਵਾ?
ਕੁਛ ਨਹੀਂ, ਦੱਸੋ।
ਦੱਸਣਾ ਕੀ ਆ, ਉਹ ਫੋਨ ਆਇਆ ਸੀ ਰਾਜ ਦੀ ਮੰਮੀ ਦਾ।
ਅੱਛਾ।
ਤੇ ਪੈਸਿਆਂ ਦੀ ਗੱਲ ਕਰਨ ਡਏ, ਕਹਿੰਦੇ ਪੈਸੇ ਚਾਹੀਦੇ ਥੋੜੇ ਜਿਹੇ ਉਹ ਜਗ੍ਹਾ।
ਹਾਂ, ਉਹਨੂੰ ਕਹ ਦੇ ਜੋ ਲੈਂਟਰ ਪੈਣਾ।
ਤੈਨੂੰ ਦੇ ਜੋ ਇੱਥੇ।
ਹਾਂ।
ਉਹ ਉਹਨਾਂ ਨੂੰ ਚਾਹੀਦੇ ਆ, ਉਹਨਾਂ ਨੂੰ ਮੁੰਡੇ ਦਾ ਵੀਜ਼ਾ ਆ ਗਿਆ ਵਾ ਤੇ ਉਹ ਕਹਿਣ ਸਾਡਾ ਵੀਜ਼ਾ ਆ ਗਿਆ ਵਾ ਤੇ ਸਾਨੂੰ ਪੈਸੇ ਥੋੜੇ ਜਿਹੇ ਚਾਹੀਦੇ ਆ।
ਅੱਛਾ।
ਤੇ ਥੋੜੇ ਬਹੁਤੇ ਕਰਕੇ ਦੋ ਜਿੰਨੇ ਵੀ ਹੁੰਦੇ ਆ।
ਤੁਹਾਨੂੰ ਪਤਾ ਤਾਂ ਹੈਗਾ ਮੰਮੀ ਵੀ ਕੰਮ ਚੱਲਣ ਡਿਆ ਤੇ ਤੁਸੀਂ ਉਧਰੋਂ ਪੈਸਿਆਂ ਦੀ ਹਾਂ ਕਰ ਬੈਠੇ ਜੋ ਉਹਨਾਂ ਨੂੰ।
ਤੇ ਕਰਨੇ ਨੀ ਦੱਸ।
ਤੁਸੀਂ ਘੱਟੋ ਘੱਟ ਪੁੱਛ ਤੇ ਲਓ ਵੀ ਹਾਂ ਵੀ ਮੈਂ ਪੈਸਿਆਂ ਦੀ ਹਾਂ ਕੀਤੀ ਆ, ਉਹ ਪੈਸੇ ਮੰਗਣ ਡਏ ਆ, ਦੇਣੇ ਆ ਕਿ ਨਹੀਂ ਦੇਣੇ, ਮੈਨੂੰ ਤਾਂ ਪੁੱਛ ਲਓ ਘੱਟੋ ਘੱਟ।
ਤੇ ਤੈਨੂੰ ਮੈਂ ਕੀ ਪੁੱਛਣਾ, ਮੈਂ ਜਦੋਂ ਹਾਂ ਕਰ ਦਿੱਤੀ ਆ ਤਾਂ ਦੇਣੇ ਆ।
ਪੁੱਛਿਆ ਨਾ, ਮਤਲਬ ਪੁੱਛਣਾ ਨਹੀਂ ਆਪਾਂ ਕਿਸੇ ਨੂੰ ਹਨਾ।
ਤੇ ਪੁੱਛਣਾ ਕਾਹਦੇ ਵਾਸਤੇ? ਮਿਸਤਰੀਆਂ ਨੂੰ ਬੰਦ ਕਰ ਦੋ ਦੋ ਚਾਰ ਦਿਨ, ਫਿਰ ਕੀ ਆ?
ਉਹ ਮੈਨੂੰ ਨਹੀਂ ਫੋਨ ਕਰ ਸਕਦੇ ਸਿੱਧਾ? ਉਹਨਾਂ ਨੂੰ ਰਾਜ ਨੂੰ ਫੋਨ ਕੀਤਾ, ਚੁੱਕ।
ਤੇ ਉਹ ਉਹਨਾਂ ਦੀ ਧੀ ਆ, ਕਰ ਨੀ ਸਕਦੇ ਧੀ ਉਹਨਾਂ ਦੀ।
ਰਾਜ, ਰਾਜ,
ਹਾਂਜੀ।
ਜੇ ਤੈਨੂੰ ਉਹਨਾਂ ਨੂੰ ਪੈਸਿਆਂ ਦੀ ਲੋੜ ਸੀ ਤਾਂ ਮੈਨੂੰ ਫੋਨ ਸਿੱਧਾ ਕਰ ਸਕਦੇ ਸੀ ਨਾ, ਮੈਂ ਕਿਹੜਾ ਉਹਨਾਂ ਦਾ ਫੋਨ ਨਹੀਂ ਚੁੱਕਣਾ।
ਤੇ ਤੈਨੂੰ ਕਾਹਦੇ ਵਾਸਤੇ ਫੋਨ ਕਰਦੇ? ਤੂੰ ਬਹੁਤ ਸਿੱਧਾ ਬੋਲਦਾ।
ਤੇ ਮੈਂ ਅੱਗੇ ਉਹਨਾਂ ਨਾਲ ਪੁੱਠਾ ਬੋਲਦਾ?
ਤੇ ਹੋਰ ਤੈਨੂੰ ਗੱਲ ਕੋਈ ਕਹੀਦੀ ਆ, ਭੁੜਕ ਤੂੰ ਕਿਸੇ ਪਾਸੇ ਪੈਣਾ ਵਾ। ਉਹਨਾਂ ਨੂੰ ਪਤਾ ਤੇਰੇ ਸੁਭਾਅ ਦਾ ਵੀ ਕਿਸ ਤਰ੍ਹਾਂ ਤੂੰ ਬੋਲਦਾ।
ਤੂੰ ਸਾਡੇ ਨਾਲ ਨੀ ਚੰਗਾ ਬੋਲਦਾ ਤੇ ਉਹਨਾਂ ਨਾਲ ਕਿੱਥੋਂ ਚੰਗਾ ਬੋਲਦਾ? ਤੂੰ ਗੱਲ ਕੋਈ ਹੁੰਦੀ ਆ, ਲੈ ਤੂੰ ਕਿਸੇ ਪਾਸੇ ਜਾਣਾ, ਸਮਝ ਤੈਨੂੰ ਲੱਗਦੀ ਨੀ ਗੱਲ ਕਿਹੜੀ ਕਰਨ ਡਿਆ, ਤੂੰ ਲੈ ਤੂੰ ਕਿਸੇ ਪਾਸੇ ਜਾਣਾ। ਉਹ ਉਹਨਾਂ ਦੀ ਧੀ ਆ, ਉਹਨੂੰ ਫੋਨ ਕਰਨਾ ਸੀ ਉਹਨਾਂ, ਤੈਨੂੰ ਨੀ ਸਿੱਧਾ ਫੋਨ ਕਰ ਦੇਣਾ।
ਚੱਲ ਦੇ ਦਾਂਗੇ ਦਸ ਹਜ਼ਾਰ ਰੁਪਈਆ, ਬਹੁਤੀਆਂ ਗੱਲਾਂ ਨਾ ਸੁਣਾਓ ਮੈਨੂੰ।
ਦਸ ਹਜ਼ਾਰ ਉਹਨਾਂ ਕਰਨਾ, ਦਸ ਹਜ਼ਾਰ ਉਹਨਾਂ ਕੋਲ ਹੋਰ ਰੱਖਦਾ, ਜਿੱਥੇ ਉਹਨਾਂ ਇੰਨੇ ਕੀਤੇ ਉਹ ਦਸ ਹਜ਼ਾਰ ਨਹੀਂ ਕਰ ਸਕਦੇ।
ਅੱਛਾ, ਹੋਰ ਕਿੰਨੇ ਦੇਣੇ ਆ? ਮੇਰੇ ਕੋਲ ਨਹੀਂ ਹੈਗੇ, ਫਿਰ ਡੈਡੀ ਕੋਲ ਲੈ ਲਿਓ।
ਕੋਈ ਨੀ, ਤੂੰ ਜਿਸ ਤਰ੍ਹਾਂ ਮਰਜ਼ੀ ਕਰ, ਤੈਨੂੰ ਕਰਨੇ ਪੈਣੇ, ਡੈਡੀ ਕੋਲ ਵੀ ਲੈ ਲਾਂਗੇ, ਤੂੰ ਵੀ ਕਰ।
ਤੈਨੂੰ ਪਤਾ ਰਾਜ ਸਾਰਾ ਹੀ ਘਰ ਦੇ ਹਾਲਾਤਾਂ ਦਾ, ਤੂੰ ਸਿੱਧਾ ਉਹਨਾਂ ਨੂੰ ਕਹਿ ਦਿੰਦੀ ਵੀ ਨਹੀਂ ਸਾਡੇ ਕੋਲ ਹੈਗੇ।
ਮੈਂ ਤੇ ਕਿਹਾ ਸੀ, ਮੈਂ ਕਿਹਾ ਵੀ ਆਪਾਂ ਹੁਣੇ ਮਕਾਨ ਬਣਾਇਆ, ਸਾਡੇ ਮਿਸਤਰੀ ਲੱਗੇ ਆ ਤੇ ਨਹੀਂ ਸਾਡੀ ਗੁੰਜਾਇਸ਼ ਹੈਗੀ।
ਅੱਬਾ ਠੀਕ ਹੈ, ਉਹਨੇ
ਤੇ ਮੈਂ ਮੈਂ ਕੀਤੀ ਨਾ, ਹਾਂ ਮੈਂ ਕਹਿ ਦਵਾਂਗੇ, ਮੈਂ ਇਹਨੂੰ ਕਹਿ, ਮੈਂ ਉਹਨਾਂ ਨੂੰ ਕਹਿ ਦਵਾਂਗੇ ਪੈਸੇ ਜਿੰਨੇ ਮਰਜ਼ੀ ਹੋਣ ਕਰਾਂਗੇ, ਕਰਕੇ ਤਾਂ ਦੇ, ਤੈਨੂੰ ਦੇਣੇ ਪੈਣੇ ਆ।
ਕੋਈ ਨਹੀਂ ਕਰਦਾ, ਕੋਈ ਨਹੀਂ ਕਰਦਾ, ਮਿਸਤਰੀ ਰੋਕ ਲਾਂਗੇ ਦਸ ਦਿਨ, ਹੋਰ ਕੀ ਹੈ।
ਅੱਜ ਤੂੰ ਉਹਨਾਂ ਦਾ ਕਰੇਂਗਾ, ਕੱਲ ਨੂੰ ਉਹ ਤੇਰਾ ਕਰਨਗੇ। ਜੇ ਇਸ ਤਰ੍ਹਾਂ ਰਿਸ਼ਤੇਦਾਰੀ ਨਾਲ ਇਸ ਤਰ੍ਹਾਂ ਹੀ ਨਿਭਿਆ ਜਾਂਦਾ। ਜੇ ਉਹ ਨੂੰਹ ਬਣ ਕੇ ਧੀ ਬਣ ਡਈ ਤੇ ਤੈਨੂੰ ਜਵਾਈ ਬਣ ਕੇ ਪੁੱਤ ਬਣਨਾ ਪੈਣਾ, ਠੀਕ ਹੈ? ਉਹ ਆਓ ਭਗਤ ਕਰਨ ਡਈ ਨਾ ਇਹ ਰਿਸ਼ਤੇਦਾਰਾਂ ਦੇ ਸਾਰਿਆਂ ਦੇ, ਕਿਸੇ ਨੂੰ ਪਤਾ ਲੱਗਣ ਦਿੰਦੀ ਆ ਕੋਈ ਰਿਸ਼ਤੇਦਾਰ ਆ ਜਾਂਦਾ ਤੇ ਉਹ ਆਪੇ ਸਾਰਾ ਕੰਮ ਕਰ ਲੈਂਦੀ ਆ, ਕਿਸੇ ਨੂੰ ਪਤਾ ਵੀ ਨੀ ਲੱਗਦਾ। ਤੁਸੀਂ ਅੰਦਰੇ ਬੈਠੇ ਹੁੰਦੇ ਤੇ ਤੁਹਾਡੇ ਕੋਲ ਚਾਹ ਵੀ ਆ ਜਾਂਦੀ, ਹਰ ਇੱਕ ਚੀਜ਼ ਆ ਜਾਂਦੀ। ਤੇ ਇਸ ਤਰ੍ਹਾਂ ਤੈਨੂੰ ਵੀ ਕਰਨਾ ਪੈਣਾ, ਫੇਰ ਹੀ ਰਿਸ਼ਤੇਦਾਰੀਆਂ ਨਿਭਦੀਆਂ। ਤੇ ਜੇ ਇੱਕ ਜਣਾ ਕਰੀ ਜਾਵੇ ਤਾਂ ਦੂਜਾ ਜਣਾ ਕਵੇ ਮੈਂ ਕਿਉਂ ਕਰਾਂ, ਤੇ ਇਸ ਤਰ੍ਹਾਂ ਨੀ ਗੱਲ ਬਣਦੀ, ਠੀਕ ਆ? ਰਿਸ਼ਤੇਦਾਰੀ ਨਿਭਾਉਣੀ ਸਿੱਖੋ। ਜਾਂ ਨਾਲ ਜਾ ਕੇ ਤੇ ਨਾਲੇ ਪੈਸੇ ਦੇ ਆਇਓ ਤੇ ਨਾਲੇ ਮਿਲ ਕੇ ਲਿਆਇਓ, ਠੀਕ ਹੈ ਨਾ?
ਚੱਲ ਠੀਕ ਹੈ ਰਾਜ, ਹੋ ਜਾ ਤਿਆਰ ਮਿੰਟੋ ਮਿੰਟ ਤੇ ਅੱਜ ਚੱਲ ਜਾਂਦੇ, ਸਵੇਰੇ ਆ ਜਾਂਗੇ ਤੇ ਸਵੇਰੇ ਆਪਾਂ ਦੁਕਾਨ ਦੇ ਟਾਈਮ ਨਾਲ ਵਾਪਸ ਆ ਜਾਂਗੇ, ਠੀਕ ਹੈ? ਮੈਂ ਹੋਵਾਂ ਤਿਆਰ ਤੇ ਤੂੰ ਕਰ ਲੈ ਆਪਣੇ ਕੱਪੜੇ ਕੁੱਪੜੇ ਤਿਆਰ।
ਮੰਮੀ, ਮੈਨੂੰ ਨਹੀਂ ਉਮੀਦ ਕਿ ਮੰਨਣਗੇ, ਪਰ ਤੁਸੀਂ ਮਨਾ ਲਿਆ, ਮਨਾ ਹੀ ਲਿਆ ਵਾ।
ਮੰਨਣਾ ਮੰਨਦਾ ਕਿਸ ਤਰ੍ਹਾਂ ਨਾ ਮੰਨਣਾ ਪੈਣਾ ਹੈ, ਰਿਸ਼ਤੇਦਾਰ ਹੀ ਆ, ਰਿਸ਼ਤੇਦਾਰ ਹੀ ਰਿਸ਼ਤੇਦਾਰ ਦੀ ਬਾਂਹ ਫੜਦਾ ਵਾ। ਅੱਜ ਅਸੀਂ ਕਿਸੇ ਦੀ ਮਦਦ ਕੀਤੀ ਆ ਤੇ ਕੱਲ ਨੂੰ ਸਾਡੇ ਵੀ ਕੋਈ ਕਰੂਗਾ, ਸਾਨੂੰ ਪਤਾ ਨਹੀਂ ਕਿੱਥੇ ਲੋੜ ਪੈ ਜਾਣੀ।
ਮੰਮੀ, ਮੈਂ ਤੇ ਆਨੀ ਮੈਂ ਮੋਤੀ ਪੁੰਨ ਕੀਤੇ ਜਿਹੜਾ ਮੈਨੂੰ ਇੰਨਾ ਚੰਗਾ ਸਹੁਰਾ ਪਰਿਵਾਰ ਮਿਲਿਆ ਆ।
ਨਹੀਂ ਪੁੱਤ, ਇਹ ਕਰਮ ਆਪ ਹੀ ਬਣਾਉਣੇ ਪੈਂਦੇ ਆ। ਆਪ ਚੰਗੇ ਹੋਈਏ ਤੇ ਸਾਰੇ ਚੰਗੇ ਆ। ਜੇ ਤੂੰ ਸਾਡੇ ਨਾਲ ਚੰਗੀ ਆ ਨਾ ਤੇ ਅਸੀਂ ਵੀ ਤੇਰੇ ਨਾਲ ਚੰਗੇ ਆ, ਤੇ ਜੇ ਸਾਨੂੰ ਮਾੜੀ ਚੰਗੀ ਕਰੇਂਗੇ ਤੇ ਫਿਰ ਅਸੀਂ ਵੀ ਕਰਨੀ ਆ। ਤੇ ਜਦੋਂ ਤੂੰ ਨੀ ਸਾਨੂੰ ਕੋਈ ਮਾੜੀ ਚੰਗੀ ਕਹਿੰਦੀ ਤੇ ਆਪਾਂ ਵੀ ਨੀ ਕਹਿੰਦੇ। ਤੂੰ ਸਾ ਮਾਂ ਬਣਾਇਆ ਤੇ ਆਪਾਂ ਵੀ ਧੀ ਬਣਾਇਆ।
ਉਹ ਮੰਮੀ, ਜੇ ਸੱਸਾਂ ਵੀ ਆਪਣੀਆਂ ਨੌਵਾਂ ਨੂੰ ਧੀਆਂ ਸਮਝਣ ਤੇ ਤਾਂ ਹੀ ਧੀਆਂ ਵਾਲਾ ਪਿਆਰ ਲੈਣਗੀਆਂ, ਤੇ ਜੇ ਧੀਆਂ ਨੌਵਾਂ ਜਿਹੜੀਆਂ ਵਾ ਉਹ ਵੀ ਆਪਣੀਆਂ ਸੱਸਾਂ ਨੂੰ ਮਾਵਾਂ ਸਮਝਣ ਤੇ ਤਾਂ ਹੀ ਮਾਵਾਂ ਵਾਲਾ ਪਿਆਰ ਲੈਣਗੀਆਂ।
ਆਹੋ ਆਹ ਇਹ ਤਾਂ ਦੋਵਾਂ ਹੱਥੀਂ ਆ ਨਾ, ਦੋਵਾਂ ਨੂੰ ਇਸ ਤਰ੍ਹਾਂ ਸੋਚਣਾ ਚਾਹੀਦਾ ਨਾ।
ਦੋਵਾਂ ਨੂੰ ਸੋਚਣਾ ਚਾਹੀਦਾ ਵਾ।
ਹਾਂ,
ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਘਰਾਂ 'ਚ ਵੀ ਐਵੇਂ ਹੁੰਦਾ ਵਾ, ਜਿਹੜੀਆਂ ਸੱਸਾਂ ਆਪਣੀਆਂ ਨੌਵਾਂ ਨੂੰ ਧੀਆਂ ਸਮਝਦੀਆਂ ਵਾ ਤੇ ਜਿਹੜੀਆਂ ਨੌਵਾਂ ਆਪਣੀਆਂ ਸੱਸਾਂ ਨੂੰ ਮਾਵਾਂ ਸਮਝਦੀਆਂ ਵਾ। ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਹੈ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਸਾਡੇ ਵੱਲੋਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।